ਲੋਕ ਕਹਿੰਦੇ ਸੀ ਇਹਨਾਂ ਦੇ ਚੁੱਲ੍ਹੇ ਭੰਗ ਭੁੱਜਦੀ ਹੈ। ਇਦਾਂ ਕਹਿੰਦੇ ਹੁੰਦੇ ਨਾ ਲੋਕ, ਜਦੋਂ ਰੋਟੀ ਨਾ ਨਾ ਹੋਵੇ ਘਰ ਤੇ ਲੋਕ ਇਹੋ ਕਹਿੰਦੇ ਇਹਨਾਂ ਦੇ ਚੁੱਲ੍ਹੇ ਭੰਗ ਭੁੱਜਦੀ ਹੈ। ਉਹ ਜਿਨ੍ਹਾਂ ਨੂੰ ਤਾਂ ਭੰਗ ਭੁੱਜਦੀ ਦਿਸਦੀ ਸੀ, ਜੇ ਅੱਜ ਜਿੰਦਾ ਹੋਣ ਤੇ ਪਤਾ ਲੱਗੇ ਵੀ ਲੱਖਾਂ ਲੋਕਾਂ ਦੇ ਢਿੱਡ ਭਰਨ ਦੇ ਲਈ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚੁੱਲ੍ਹੇ 'ਚ ਭੰਗ ਨਹੀਂ ਭੁੱਜਦੀ, ਲੱਖਾਂ ਲੋਕਾਂ ਦੀ ਢਿੱਡ ਦੀ ਖੁਰਾਕ ਪੈਦਾ ਕਰਨ ਦੇ ਲਈ ਅੱਜ ਸਾਰੀ ਦਿਹਾੜੀ ਤੜਕੇ ਲੱਗਦੇ ਨੇ ਉਸ ਰਸੋਈ ਦੇ ਅੰਦਰ। ਲੋਕ ਸੋਚਦੇ ਹੋਣਗੇ ਵੀ ਇਹਨਾਂ ਦਾ ਤੇ ਚੁੱਲ੍ਹਾ ਠੰਡਾ ਹੀ ਰਹਿੰਦਾ। ਲੋਕ ਇਦਾਂ ਹੀ ਆਖਦੇ ਨੇ ਚੁੱਲ੍ਹਾ ਨਾ ਬਲਦਾ ਹੋਵੇ। ਅੱਜ ਜਾ ਕੇ ਦੇਖੀਏ ਗੁਰੂ ਨਾਨਕ ਸਾਹਿਬ ਦੇ ਦਰ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚੁੱਲ੍ਹਿਆਂ 'ਚੋਂ ਕਦੇ ਅੱਗ ਹੀ ਨਹੀਂ ਬੁਝਦੀ। ਕਹਿ ਦਿੱਤਾ ਜਾਂਦਾ ਇਹਨਾਂ ਦਾ ਤਵਾ ਮੁੱਧਾ ਹੀ ਰਹਿੰਦਾ, ਭਾਵ ਇਹਨਾਂ ਦੇ ਘਰ ਰੋਟੀ ਨਹੀਂ ਪੱਕਦੀ। ਪਰ ਅੱਜ ਉਹੀ ਭਾਈ ਜੇਠਾ ਜੀ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਨਾਲ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਮੈਨੂੰ ਨਹੀਂ ਲੱਗਦਾ ਕਿ ਰਾਤ ਨੂੰ ਵੀ ਸਾਡੀਆਂ ਲੋਹਾਂ ਬੰਦ ਹੁੰਦੀਆਂ, ਉਹ ਰਾਤ ਨੂੰ ਵੀ ਚੱਲਦੀਆਂ ਨੇ ਤੇ ਰਾਤ ਵੀ ਉਹ ਸਾਰੀ ਸੇਵਾ ਦਾ ਕਾਰਜ ਚੱਲਦਾ। ਜਿਨ੍ਹਾਂ ਨੇ ਕਦੇ ਰਾਤ ਦਰਬਾਰ ਸਾਹਿਬ ਰਹਿ ਕੇ ਦੇਖਿਆ ਪਤਾ ਹੈ, ਮੈਨੂੰ ਲੱਗਦਾ ਹੀ ਨਹੀਂ ਵੀ ਰਾਤ ਨੂੰ ਦਰਬਾਰ ਸਾਹਿਬ ਸੌਣ ਸਵਾਣ ਵਾਲੀ ਕੋਈ ਗੱਲ ਹੁੰਦੀ ਹੋਵੇ। ਪਰਾਂ ਦੀਵਾਨ ਹਾਲ 'ਚ ਜਾ ਕੇ ਭਾਵੇਂ ਆਪਾਂ ਸੌਂ ਲਈਏ, ਵਰਨਾ ਸਾਰੀ ਰਾਤ ਸੇਵਾ ਦਾ ਕਾਰਜ ਚੱਲਦਾ। ਇਹ ਸਾਰੀ ਜਿਹੜੀ ਕਿਰਪਾ ਉਹ ਗੁਰੂ ਨਾਨਕ ਸਾਹਿਬ ਜੀ ਦੇ ਦਰ ਦੀ ਹੈ, ਉਹਨਾਂ ਬੋਲਾਂ ਦੀ ਹੈ ਜਿਹੜੇ ਭਾਈ ਭਗਤ ਰਵਿਦਾਸ ਜੀ ਨੇ ਫਰਮਾਏ ਸੀ, ਨੀਚੈ ਹੈ ਊਚ ਕਰੈ ਮੇਰਾ ਗੋਬਿੰਦ ਕਾਹੂੰ ਤੇ ਨਾ ਡਰੈ।